ਹਲਕਾ ਫਤਿਹਗੜ੍ਹ ਚੂੜੀਆਂ 'ਚ ਲੋਕਾਂ ਨੂੰ ਘਰ ਘਰ ਸਹੂਲਤਾਂ ਪਹੁੰਚਾਉਣ ਲਈ ਲਗਾਏ ਗਏ ਕੈਂਪ। ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਨੇ ਕੈਂਪਾਂ ਦਾ ਕੀਤਾ ਉਦਘਾਟਨ। ਐਸਡੀਐਮ, ਤਹਿਸੀਲਦਾਰ ਸਮੇਤ ਪਹੁੰਚਿਆ ਸਮੁੱਚਾ ਸਰਕਾਰੀ ਅਮਲਾ ਫੈਲਾ। ਪੰਜਾਬ ਸਰਕਾਰ ਤੁਹਾਡੇ ਦੁਆਰ ਤਹਿਤ ਜਿੱਥੇ ਪੂਰੇ ਪੰਜਾਬ ਵਿੱਚ ਲੋਕਾਂ ਨੂੰ ਘਰ ਘਰ ਸਹੂਲਤਾਂ ਦੇਣ ਲਈ ਕੈਂਪ ਲਗਾਏ ਗਏ ਸਨ, ਉੱਥੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ ਦੋ ਵਿੱਚ ਵੀ ਕੈਂਪ ਲਗਾਇਆ ਗਿਆ, ਜਿਸ ਵਿੱਚ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਬਲਬੀਰ ਸਿੰਘ ਪੰਨੂ ਨੇ ਕੈਂਪ ਦਾ ਉਦਘਾਟਨ ਕੀਤਾ। ਕੈਂਪ ਵਿੱਚ ਬਲਬੀਰ ਸਿੰਘ ਪੰਨੂ ਤੋਂ ਇਲਾਵਾ ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਦੇ ਐਸਡੀਐਮ ਸੁਖਰਾਜ ਸਿੰਘ ਢਿੱਲੋਂ, ਤਹਿਸੀਲਦਾਰ ਸਤਵਿੰਦਰ ਸਿੰਘ, ਕਾਰਜ ਸਾਧਕ ਅਫਸਰ ਭੁਪਿੰਦਰ ਸਿੰਘ ਸਮੇਤ ਸਮੁੱਚਾ ਸਰਕਾਰੀ ਅਮਲਾ ਫੈਲਾ ਪਹੁੰਚਿਆ ਹੋਇਆ ਸੀ। ਇਸ ਮੌਕੇ ਗੱਲਬਾਤ ਕਰਦਿਆਂ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਹਰ ਹਲਕੇ ਤੇ ਹਰ ਪਿੰਡ ਅਤੇ ਹਰ ਵਾਰਡ ਵਿੱਚ ਸਰਕਾਰੀ ਸਕੀਮਾਂ ਦਾ ਲਾਭ ਦੇਣ ਲਈ ਕੈਂਪ ਲਗਾਏ ਜਾ ਰਹੇ ਹਨ। ਬਲਬੀਰ ਸਿੰਘ ਪੰਨੂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹਨਾਂ ਕੈਂਪਾਂ ਵਿੱਚ ਚੁਤਾਲੀ ਤਰ੍ਹਾਂ ਦੀਆਂ ਵੱਖ-ਵੱਖ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਹਨ, ਜਿਨ੍ਹਾਂ ਦਾ ਲੋਕਾਂ ਨੂੰ ਲਾਭ ਪਹੁੰਚੇਗਾ। ਪੰਨੂ ਨੇ ਕਿਹਾ ਕਿ ਪੰਜਾਬ ਸਰਕਾਰ ਸੂਬੇ ਦੇ ਸਰਬਪੱਖੀ ਵਿਕਾਸ ਕਾਰਜਾਂ ਲਈ ਵਚਨਬੱਧ ਹੈ ਅਤੇ ਸਰਕਾਰ ਸਮੇਂ-ਸਮੇਂ ਤੇ ਕੀਤੇ ਵਾਅਦੇ ਪੂਰੇ ਕਰ ਰਹੀ ਹੈ। ਉਹਨਾਂ ਕਿਹਾ ਕਿ ਲੋਕ ਸਰਕਾਰ ਦੇ ਇਹਨਾਂ ਉਪਰਾਲਿਆਂ ਤੋਂ ਖੁਸ਼ ਨਜ਼ਰ ਆ ਰਹੇ ਹਨ, ਜੋ ਕਿ ਖੁਸ਼ੀ ਦੀ ਗੱਲ ਹੈ। ਉਹਨਾਂ ਕਿਹਾ ਕਿ ਸਰਕਾਰ ਦਾ ਉਦੇਸ਼ ਲੋਕਾਂ ਨੂੰ ਬਿਹਤਰ ਸਹੂਲਤਾਂ ਪ੍ਰਦਾਨ ਕਰਨਾ ਹੈ, ਜਿਸ ਲਈ ਸਰਕਾਰ ਆਪਣਾ ਹਰ ਤਰ੍ਹਾਂ ਦਾ ਵਾਅਦਾ ਕਰ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਆਪ ਦਾ ਦੁਆਰ ਕੈਂਪਾਂ ਰਾਹੀਂ ਲੋਕਾਂ ਨੂੰ ਮੁਹੱਈਆ ਕਰਵਾ ਰਹੀਆਂ ਸਹੂਲਤਾਂ 'ਚ ਬਹੁਤ ਕੁਝ ਪ੍ਰਦਾਨ ਕਰ ਰਹੀ ਹੈ, ਜਿਸ ਨਾਲ ਲੋਕਾਂ ਨੂੰ ਵੱਡਾ ਲਾਭ ਪਹੁੰਚੇਗਾ। ਉਹਨਾਂ ਕਿਹਾ ਕਿ ਇਹਨਾਂ ਕੈਂਪਾਂ ਵਿੱਚ ਜਿੱਥੇ ਲੋਕ ਆਸਾਨੀ ਨਾਲ ਆਪਣੇ ਕੰਮ ਕਰਵਾ ਸਕਦੇ ਹਨ, ਉੱਥੇ ਹੀ ਉਹ ਆਪਣੇ ਘਰਾਂ ਦੇ ਨੇੜੇ ਸਰਕਾਰੀ ਸਹੂਲਤਾਂ ਦਾ ਲਾਭ ਉਠਾ ਸਕਦੇ ਹਨ। ਉਹਨਾਂ ਕਿਹਾ ਕਿ ਜੇਕਰ ਕਿਸੇ ਨੂੰ ਕੋਈ ਮੁਸ਼ਕਲ ਪੇਸ਼ ਆਉਂਦੀ ਹੈ ਤਾਂ ਉਹ ਉਹਨਾਂ ਤੇ ਧਿਆਨ ਜਾਂ ਐਸਡੀਐਮ, ਤਹਿਸੀਲਦਾਰ ਜਾਂ ਕਾਰਜ ਸਾਧਕ ਅਫਸਰ ਸਮੇਤ ਹੋਰ ਵੀ ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਨਾਲ ਸੰਪਰਕ ਕਰ ਸਕਦਾ ਹੈ। ਉਹਨਾਂ ਕਿਹਾ ਕਿ ਪ੍ਰਸ਼ਾਸਨ ਦਾ ਹਰ ਅਧਿਕਾਰੀ ਅਫਸਰ ਆਮ ਜਨਤਾ ਦੀ ਸੇਵਾ ਵਿੱਚ ਹਰ ਸਮੇਂ ਹਾਜ਼ਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੂਰੇ ਪੰਜਾਬ ਦੇ ਵਿੱਚ, ਪੰਜਾਬ ਦੀ ਹਰ ਇੱਕ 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 ਤਹਿਸੀਲ ਦੇ ਵਿੱਚ, ਤਕਰੀਬਨ ਚਾਰ ਚਾਰ ਪਿੰਡਾਂ ਦੇ ਵਿੱਚ, ਪੰਜ ਪੰਜ ਪਿੰਡਾਂ ਦੇ ਵਿੱਚ ਸੰਬੰਧਿਤ ਐਸਡੀਐਮ, ਸੰਬੰਧਿਤ ਤਹਿਸੀਲਦਾਰ, ਸੰਬੰਧਿਤ ਸੀਡੀਪੀਓ, ਸੰਬੰਧਿਤ ਬੀਡੀਪੀਓ, ਜੋ ਵੀ ਮਹਿਕਮਿਆਂ ਦੇ ਅਧਿਕਾਰੀ ਪਿੰਡਾਂ ਦੇ ਨਾਲ ਸੰਬੰਧਿਤ ਨੇ, ਅੱਜ ਸਾਰਿਆਂ ਹਲਕਿਆਂ ਦੇ ਵਿੱਚ, ਪੂਰੇ ਪੰਜਾਬ ਦੇ ਹਲਕਿਆਂ ਦੇ ਵਿੱਚ ਤਕਰੀਬਨ ਚਾਰ ਤੋਂ ਪੰਜ ਕੈਂਪ ਲਾਏ ਗਏ ਨੇ। ਜੋ ਵੀ ਸਾਡੇ ਬਜ਼ੁਰਗ, ਮੈਂ ਦੇਖ ਰਿਹਾ ਸੀ ਪਝੱਤਰ ਸਾਲ ਦੇ ਬਜ਼ੁਰਗ ਜਿਨ੍ਹਾਂ ਦੀ ਅਜੇ ਤੱਕ ਪੈਨਸ਼ਨ ਨਹੀਂ ਲੱਗੀ ਆ। ਮੈਂ ਤਿੰਨ ਚਾਰ ਬਜ਼ੁਰਗ ਹੁਣੇ ਹੀ ਦੇਖੇ ਜਿਨ੍ਹਾਂ ਦੀ ਪਝੱਤਰ ਸਾਲ ਉਮਰ ਹੈ, ਅਜੇ ਤੱਕ ਉਹਨਾਂ ਦੀ ਪੈਨਸ਼ਨ ਨਹੀਂ ਲੱਗੀ, ਜਿਹੜੇ ਤਕਰੀਬਨ ਚੁਤਾਲੀ ਤਰ੍ਹਾਂ ਦੇ ਆਨਲਾਈਨ ਕੰਮ ਨੇ।
ਚੁਤਾਲੀ ਤਰ੍ਹਾਂ ਦੇ ਆਨਲਾਈਨ ਕੰਮ, ਕਿਸੇ ਦੀ ਐਨਓਸੀ, ਕਿਸੇ ਦੀ ਰਜਿਸਟਰੀ, ਕਾਫੀ ਕੰਮ ਜੋ ਫਸੇ ਹੋਏ ਸੀ। ਧੰਨਵਾਦ ਕਰਦੇ ਹਾਂ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਜਿਨ੍ਹਾਂ ਨੇ ਖੱਜਲ ਖੁਆਰੀ ਸਾਡੇ ਬਜ਼ੁਰਗਾਂ ਨੂੰ, ਸਾਡੇ ਪਰਿਵਾਰਾਂ ਨੂੰ ਖੱਜਲ ਖੁਆਰੀ ਤੋਂ ਬਚਾ ਕੇ ਇੱਕ ਆਸਾਨ ਤਰੀਕੇ ਦਾ ਸੌਖਾ ਤਰੀਕਾ ਸਾਡੇ ਪੂਰੇ ਪੰਜਾਬ ਨੂੰ, ਪੰਜਾਬੀਆਂ ਨੂੰ ਇੱਕ ਸੌਖਾ ਇਦਾਂ ਦਾ ਤਰੀਕਾ ਦਿੱਤਾ ਵੀ ਜਿਹੜੇ ਆਰਾਮਦੇਹੀ ਦੇ ਨਾਲ ਪੂਰੇ ਪ੍ਰਸ਼ਾਸਨ ਦੇ ਨੂੰ ਵੀ ਦੇਖ ਰਿਹਾ ਮੈਂ, ਐਸਡੀਐਮ ਸਾਹਿਬ ਦੇ ਚਿਹਰੇ ਤੇ, ਇੰਸਪੈਕਟਰ ਸਾਹਿਬ ਦੇ ਚਿਹਰੇ ਤੇ, ਤਹਿਸੀਲਦਾਰ ਸਾਹਿਬ, ਜਿੰਨੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਆਏ ਨੇ, ਅੱਜ ਮੈਂ ਉਹਨਾਂ ਦੇ ਚਿਹਰੇ ਤੇ ਵੀ ਖੁਸ਼ੀ ਦੇਖ ਰਿਹਾ, ਕਿਉਂਕਿ ਮੈਨੂੰ ਵੇਖ ਕੇ ਮਾਣ ਮਹਿਸੂਸ ਹੋ ਰਿਹਾ ਕਿ ਪੂਰਾ ਪ੍ਰਸ਼ਾਸਨ ਦੇ ਅੰਦਰੋਂ ਵੀ ਆਪਣੇ ਦਿਲੋਂ ਤਨੋਂ ਮਨੋਂ ਹੋ ਕੇ ਕੰਮ ਕਰ ਰਹੇ ਨੇ। ਕਿਉਂਕਿ ਪਹਿਲੀਆਂ ਸਰਕਾਰਾਂ ਰਹੀਆਂ ਨਾ, ਮੈਂ ਕਿਸੇ ਨੂੰ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ, ਕਿਸੇ ਨੇ ਸਹੀ ਤਰੀਕੇ ਦੇ ਨਾਲ ਅਫਸਰਾਂ ਨੂੰ ਕੰਮ ਨਹੀਂ ਸੀ ਕਰਨ ਦਿੱਤਾ। ਅੱਜ ਸਾਡੀ ਪ੍ਰਸ਼ਾਸਨ ਦੇ ਅਧਿਕਾਰੀ ਵੀ ਬੜੇ ਖੁਸ਼ ਨੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਿਨਾਂ ਪੋਲੀਟੀਕਲ ਦਬਾਅ ਤੋਂ ਇੱਕ ਖੁੱਲੇ ਪੂਰੇ ਦਰਬਾਰ ਦੇ ਵਿੱਚ, ਖੁੱਲੀ ਸੰਗਤ ਦੇ ਵਿੱਚ ਇਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ। ਮੈਂ ਸਤਿਕਾਰਯੋਗ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਲਾਸਟ ਦੇ ਵਿੱਚ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੀ ਫਤਿਹਗੜ੍ਹ ਚੂੜੀਆਂ ਦੀ ਜਿੰਨੇ ਵੀ ਪਿੰਡਾਂ ਦੀ ਸੰਗਤ ਹੈ, ਸਾਰੇ ਪਿੰਡਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਪਿੰਡਾਂ ਦੇ ਵਿੱਚ ਡੇਲੀ ਕੈਂਪ ਲੱਗਿਆ ਕਰਨਗੇ ਔਰ ਸੰਬੰਧਿਤ ਅਧਿਕਾਰੀ ਡੇਲੀ ਉੱਥੇ ਪਹੁੰਚਿਆ ਕਰਨਗੇ। ਕਿਸੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਕੰਮ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ, ਕਿਸੇ ਵੀ ਮਹਿਕਮੇ ਨਾਲ ਸੰਬੰਧਿਤ ਕੰਮ ਤੁਸੀਂ ਉੱਥੇ ਆ ਕੇ, ਜੇ ਕਿਸੇ ਪਿੰਡ ਦੇ ਵਿੱਚ, ਜੇ ਅੱਜ ਦੋ ਨੰਬਰ ਵਾਰਡ ਦੇ ਵਿੱਚ ਸੀ ਪਿੰਡ ਰਿਆਲੀ ਖੁਰਦ, ਰਿਆਲੀ ਕਲਾਂ, ਪਿੰਡ ਕਾਦੀਆਂ ਰਾਜਪੂਤਾਂ, ਜੇ ਹੋ ਸਕਦਾ ਕਿਸੇ ਕਾਰਨ ਕਰਕੇ ਜੇ ਕਿਸੇ ਦਾ ਕੋਈ ਮਿਸਪਲੇਸ ਹੋ ਜਾਂਦਾ ਤੇ ਤੁਸੀਂ ਦੂਸਰੇ ਪਿੰਡ ਵੀ ਆ ਕੇ ਕਰਾ ਸਕਦੇ ਜੇ। ਡੇਲੀ ਮੇਰੇ ਫੇਸਬੁੱਕ ਪੇਜ ਤੇ ਵੀ ਪਿਆ ਹੁੰਦਾ, ਡੇਲੀ ਮੈਂ ਕੋਸ਼ਿਸ਼ ਕਰਾਂਗਾ ਮੈਂ ਪਿੰਡ ਪਿੰਡ ਤੱਕ ਪੰਪਲੇਟ ਵੀ ਪਹੁੰਚਾਵਾਂਗਾ ਤੇ ਨਾਲ ਨਾਲ ਮੈਂ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦਾ ਵੀ ਤੁਹਾਡੇ ਯੋਗਦਾਨ ਦੇ ਨਾਲ, ਮੈਂ ਚਾਹੁੰਦਾ ਵੀ ਤੁਹਾਡੇ ਯੋਗਦਾਨ ਨਾਲ ਕੋਈ ਵੀ ਚੁੱਲ੍ਹਾ, ਕੋਈ ਵੀ ਵਿਹੜਾ ਇਦਾਂ ਦਾ ਨਾ ਰਵੇ ਜਿਹੜਾ ਇਸ ਚੀਜ਼ ਦਾ ਬੈਨੀਫਿਟ ਨਾ ਨਾ ਲੈ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਪੰਨੂ ਸਾਹਿਬ, ਮਹਿਲਾ ਅਫਸਰਾਂ ਨੇ ਕਮਾਨ ਸੰਭਾਲੀ ਹੈ ਫਤਿਹਗੜ੍ਹ ਚੂੜੀਆਂ ਦੀ, ਉਹ- ਉਹਦੇ ਬਾਰੇ ਕੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤਕਰੀਬਨ ਸਾਰੇ ਅਸੀਂ ਸਮਝਦੇ ਹਾਂ ਵੀ ਤਕਰੀਬਨ ਸਾਲ ਡੇਢ ਸਾਲ ਸਮਝਣ ਨੂੰ ਲੱਗ ਜਾਂਦਾ। ਜਿੰਨੇ ਵੀ ਹਲਕਿਆਂ ਦੇ ਵਿੱਚ ਡਿਪਟੀ ਤਹਿਨਾਤ ਹੋਏ ਨੇ, ਐਸਐਚਓ ਥਾਣਿਆਂ ਦੇ ਵਿੱਚ ਤੈਨਾਤ ਹੋਏ ਨੇ, ਸਾਰੇ ਸਾਫ਼ ਸੁਥਰੇ ਔਰ ਵਧੀਆ ਇਮਾਨਦਾਰ। ਫਤਿਹਗੜ੍ਹ ਚੂੜੀਆਂ ਦੇ ਵਿੱਚ ਚਾਰੇ ਹੀ ਐਸਐਚਓ ਤੈਨਾਤ ਹੋ ਚੁੱਕੇ ਨੇ, ਡਿਪਟੀ ਮੈਡਮ ਆ ਚੁੱਕੇ ਨੇ, ਸਾਰੇ ਇਮਾਨਦਾਰ ਔਰ ਵਧੀਆ ਔਰ ਜੋ ਆਪਣੇ ਤਨੋਂ ਮਨੋਂ ਹੋ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਿਣਗੇ। ਔਰ ਮੈਂ ਸੰਗਤ ਨੂੰ ਵੀ ਬੇਨਤੀ ਕਰਦਾ, ਕਿਸੇ ਗੱਲ ਤੋਂ ਝੱਕਿਓ ਨਾ, ਪੁਲਿਸ ਤੁਹਾਡੀ ਆਪਣੀ ਹੈ, ਪੁਲਿਸ ਤੁਹਾਡੀ ਹੈਲਪ ਦੇ ਲਈ ਹੈ। ਡਿਪਟੀ ਮੈਡਮ ਵੀ ਵਧੀਆ ਆਏ ਨੇ, ਐਸਐਚਓ ਤੁਹਾਡੇ ਵੀ ਲੇਡੀ ਮੈਡਮ ਨੇ ਵਧੀਆ ਨੇ ਵੀ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਨਿਧੜਕ ਹੋ ਕੇ ਤੁਸੀਂ ਆ ਕੇ ਇਹਨਾਂ ਨੂੰ ਆਪਣਾ ਕੰਮ ਦੱਸੋ, ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੰਮ ਤੋਂ ਵਾਂਝਿਆ ਨਹੀਂ ਰੱਖਿਆ ਜਾਵੇਗਾ। ਜੇ ਤੁਹਾਡੀ ਵਾਰਡ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਸ਼ਰਾਰਤ ਵੀ ਕਰਦਾ, ਜੋ ਕੋਈ ਵੀ ਕਰਦਾ, ਦਿਨ ਰਾਤ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਇਹ ਵੀ ਹਾਜ਼ਰ ਨੇ।
ਧੰਨਵਾਦ।
ਪੰਜਾਬ ਸਰਕਾਰ ਦੇ ਉਪਰਾਲੇ ਤਹਿਤ ਸਰਕਾਰ ਤੁਹਾਡੇ ਦ- ਦੁਆਰ ਸਕੀਮ ਦੇ ਤਹਿਤ ਅੱਜ ਮਿਤੀ ਛੇ ਦੋ ਚੌਵੀ ਦਾ ਚੌਥਾ ਜਿਹੜਾ ਕੈਂਪ ਹੈ, ਉਹ ਇੱਥੇ ਫਤਿਹਗੜ੍ਹ ਚੂੜੀਆਂ ਦੇ ਵਾਰਡ ਨੰਬਰ ਦੋ 'ਚ ਲਾਇਆ ਗਿਆ। ਜਿਹੜੇ ਕੈਂਪ ਹੈ, ਬਹੁਤ ਸਫਲਤਾਪੂਰਵਕ ਚੱਲ ਰਹੇ ਹੈ। ਇਹਨਾਂ ਵਿੱਚ ਅ, ਪੰਜਾਬ ਸਰਕਾਰ ਦੇ ਚੁਤਾਲੀ ਜਿਹੜੀਆਂ ਹੈਗੀਆਂ ਸਕੀਮਾਂ, ਉਹਨਾਂ ਦਾ ਲਾਭ ਲੋਕਾਂ ਨੂੰ ਮੌਕੇ ਤੇ ਦਿੱਤਾ ਜਾ ਰਿਹਾ। ਮੌਕੇ ਤੇ ਪੁਲਿਸ ਡਿਪਾਰਟਮੈਂਟ, ਲੋਕ ਭਲਾਈ ਮਹਿ- ਮਹਿਕਮਾ, ਤਹਿਸੀਲਦਾਰ ਸਾਹਿਬ, ਮੈਂ ਖੁਦ ਮੌਜੂਦ ਹਾਂ ਇੱਥੇ, ਬਾਕੀ ਹੋਰ ਵੀ ਸਾਰੇ ਮਹਿਕਮਿਆਂ ਦੇ ਅਫਸਰ ਮੌਕੇ ਤੇ ਮੌਜੂਦ ਹੈ। ਮੌਕੇ ਤੇ ਲੋਕਾਂ ਦੀਆਂ ਦਰਖਾਸਤਾਂ ਲੈ ਕੇ ਨਾਲ ਦੀ ਨਾਲ ਕਾਰਵਾਈ ਕਰਕੇ ਬਣਦੇ ਸਰਟੀਫਿਕੇਟ ਵਗੈਰਾ, ਜਿਹੜੀਆਂ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ।
ਸਰ, ਇੱਕ ਲਾਇਸੈਂਸ ਵਗੈਰਾ ਬਣਾਉਣ ਵਾਸਤੇ ਲੋਕਾਂ ਨੂੰ ਡੇਰਾ ਜਾਂ ਬਟਾਲਾ ਜਾਣਾ ਪੈਂਦਾ ਸੀਗਾ, ਤੇ ਉਹ ਕਿੰਨੀ ਕੁ ਦੇਰ ਤੱਕ ਸਰ ਇੱਥੇ ਸਟਾਰਟ ਹੋ ਜਾਏਗਾ, ਜੇ ਲੋਕਾਂ ਲੋਕਾਂ ਨੂੰ ਸੁਵਿਧਾ ਮਿਲ ਜੇ?
ਹੂੰ। ਅ, ਨਵੀਂ ਸਬ ਡਿਵੀਜ਼ਨ ਬਣ ਕੇ ਇੱਥੇ ਐਸਡੀਐਮ ਦੀ ਜਿਹੜੀ ਆਈਡੀ ਆ, ਉਹ ਅ, ਲਗਭਗ ਤਿਆਰ ਹੋ ਗਈ ਹੈ। ਬਹੁਤ ਜਲਦੀ ਹੀ ਇੱਥੇ ਕੰਮ ਸ਼ੁਰੂ ਕਰ ਦਿੱਤਾ ਜਾਊ।